ਅੱਜ ਦੋਸਤੋ ਆਪਾਂ ਗੱਲ ਕਰਦੇ ਹਾਂ ਕਲਾ ਦੀ। ਕਲਾ ਦੇਖੋ, ਤੁਹਾਨੂੰ ਪਿਕਚਰ ਦੇ ਵਿੱਚ ਸਾਫ਼ ਦਿਖਦਾ ਵੀ ਕਿੱਦਾਂ ਖੀਰਿਆਂ ਦੇ ਨਾਲ ਟ੍ਰੇਨ ਬਣਾਈ ਗਈ ਆ ਅਤੇ ਤੀਲੀਆਂ ਦੇ ਨਾਲ ਹਾਥੀ। ਇਹ ਸਾਰੀ ਕਲਾਕਾਰੀ ਆਰਟ ਹੱਥ ਦੀ ਆ, ਦੇਖ ਸਕਦੇ ਹੋ ਤੁਸੀਂ। ਮਾਚਿਸ ਦੀ ਇਕੱਲੀ ਇਕੱਲੀ ਤੀਲੀ ਜੋੜ ਕੇ ਅਤੇ ਕਿੱਦਾਂ ਨਟਾਂ ਨੂੰ ਜੋੜ ਕੇ, ਹੈ ਨਾ, ਇੱਕ ਘੋੜੇ ਦਾ ਅਤੇ ਹਰੀ ਮਿਰਚ ਨਾਲ ਸੱਪ, ਫਰਿੱਜ ਦਾ ਰੂਪ ਧਾਰਨ ਕੀਤਾ ਗਿਆ ਟਮਾਟਰਾਂ ਨਾਲ ਅਤੇ ਹਰੀ ਮਿਰਚ, ਥੱਲੇ ਸ਼ਿਮਲਾ ਮਿਰਚ ਦਾ ਯੂਜ਼ ਕੀਤਾ ਗਿਆ, ਆਲੂਆਂ ਦਾ ਯੂਜ਼ ਕਰਕੇ ਫੋਟੋ ਨੂੰ ਜ਼ੂਮ ਕਰਕੇ। ਇਹ ਨਾ ਜੇ ਆਪਾਂ ਕਹੀਏ ਤਾਂ ਸਿੱਕੇ ਲਾਏ ਹੋਏ ਨੇ ਵੀ ਇਹ ਇੱਕ ਆਰਟ ਨਾਲ ਬਣਾਏ ਹੋਏ ਆ, ਤਾਂ ਹੱਥ ਦੇ ਮੰਨ ਲਓ ਪੈਨਸਲ ਨਾਲ ਵੀ ਇਹ ਕਲਾ ਕਰਨੀ ਕੋਈ ਸੌਖੀ ਨਹੀਂ ਹੈਗੀ। ਪਹਿਲਾਂ ਦੇਖੋ ਉਹਨੂੰ ਨਟ ਦਾ ਜਾਂ ਕਿਸੇ ਸਬਜ਼ੀ ਦਾ ਰੂਪ ਦਿੱਤਾ ਜਾਂਦਾ, ਹੈ ਨਾ, ਜਿੱਦਾਂ ਤੀਲੀ ਦਾ ਆਕਾਰ ਦੇਣਾ, ਫਿਰ ਪਿੱਛੇ ਜਿਹੜੀ ਆਡੀਅੰਸ ਲੋਕ ਦੇਖਦੇ ਨੇ, ਹੈ ਨਾ, ਵੀ ਕੋਈ ਸੌਖੀ ਕਲਾ ਨਹੀਂ ਹੈਗੀ। ਸੋ ਮੈਨੂੰ ਦੇਖਣ ਨੂੰ ਇਹ ਵੀਡੀਓ ਵਧੀਆ ਲੱਗੀ। ਪਿਕਚਰਾਂ, ਫੁੱਲ ਗੋਭੀ ਦੇਖ ਲਓ, ਤਾਂ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਬਹੁਤ ਵਧੀਆ ਕਲਾਕਾਰੀ ਲੱਗੀ ਆ ਮੈਨੂੰ। ਵਾਹ ਜੀ ਵਾਹ, ਲਾਲ ਮਿਰਚਾਂ ਨਾਲ ਹੈਲੀਕਾਪਟਰ ਉਡਾਤਾ, ਵਿੱਚ ਵੀ ਦੇਖੋ ਲੋਕ ਬਿਠਾਤੇ। ਬਹੁਤ ਹੀ ਸੋਹਣੀ ਕਲਾਕਾਰੀ ਆ। ਹਰੀਆਂ ਮਿਰਚਾਂ ਦਾ ਯੂਜ਼ ਸਭ ਤੋਂ ਵੱਧ ਫੋਟੋਆਂ 'ਚ ਕੀਤਾ ਗਿਆ ਅਤੇ ਟਮਾਟਰਾਂ ਦਾ। ਰੇਲ ਦਾ ਇੰਜਣ ਆ ਰਿਹਾ ਦੁਬਾਰਾ 'ਚ ਮਿਰਚਾਂ ਨਾਲ। ਫੁੱਲ ਗੋਭੀ ਦੇਖੋ, ਪਹਿਲਾਂ ਇਹ ਚੀਜ਼ ਸੋਚਣੀ ਹੈ ਨਾ, ਚਾਹੇ ਪੇਂਟਰ ਨੇ ਸੋਚੀ ਹੈ, ਜਿੱਦਾਂ ਮਰਜ਼ੀ। ਮੋਟਰਸਾਈਕਲ ਦੇਖੋ, ਪਿੱਛੇ ਗੱਡੀ ਦੇਖੋ, ਕਿੰਨੀ ਸੋਹਣੀ ਕਲਾ ਦੇਖਣ ਨੂੰ ਲੱਗਦੀ ਆ। ਸੋ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਤੁਹਾਡੇ ਚਾਹੁਣੇ ਵਾਲੇ ਦੇਖ ਸਕਣ ਕਿ ਕਿੰਨੀ ਸੋਹਣੀ ਕਲਾਕਾਰੀ ਹੈ, ਅਤੇ ਬੱਚਿਆਂ ਨੂੰ ਸ਼ੇਅਰ ਕਰੋ ਤਾਂ ਕਿ ਬੱਚੇ ਇੱਦਾਂ ਦੀ ਚੀਜ਼ ਬਣਾਉਣ 'ਚ ਇੰਟਰਸਟ ਲੈਣ, ਨਹੀਂ ਤਾਂ ਮੋਬਾਈਲਾਂ ਨਾਲ ਜੁੜੇ ਹੋਏ ਨੇ। ਵਾਹ ਜੀ ਵਾਹ, ਕਿਆ ਖੂਬਸੂਰਤ ਆ। ਕੱਛੂ ਕੁੰਮਾ ਦੇਖ ਲਓ ਤੁਸੀਂ, ਸੇਮ ਟੂ ਸੇਮ ਬਣਾਤਾ ਅਤੇ ਮਾਤਾ ਰੇਲ ਦੇ ਉੱਪਰ ਬਹਿ ਕੇ ਇੰਜਨ 'ਤੇ, ਮਾਚਿਸ ਦੀਆਂ ਤੀਲੀਆਂ ਫਿਰ ਤੋਂ, ਕੇਲਿਆਂ ਨਾਲ ਗਊ ਮਾਤਾ, ਕੱਛੂ ਕੁੰਮਾ ਬਣਾਤਾ ਇੱਥੇ ਹਰੀ ਮਿਰਚ ਦਾ। ਬਹੁਤ ਸੋਹਣੀ ਕਲਾ ਦੇਖਣ ਨੂੰ ਐਨ। ਮੰਨ ਲਓ ਤੁਸੀਂ ਇੱਕ ਵਾਰ ਦੇਖੋਗੇ ਤਾਂ, ਸ਼ਿਮਲਾ ਮਿਰਚ ਹੈ ਇਹ, ਦੇਖਣ ਨੂੰ ਇੱਕ ਵਾਰ ਦੇਖੋਗੇ ਤਾਂ ਇੱਦਾਂ ਲੱਗਦਾ ਵੀ ਇਹ ਕੋਈ ਨੈਚੁਰਲ ਪਿਕਚਰਾਂ ਨੇ ਖਿੱਚੀਆਂ ਹੋਈਆਂ ਕੈਮਰੇ ਨਾਲ ਜਿੱਦਾਂ, ਹੈ ਨਾ। ਆਹ ਦੇਖੋ, ਹਵਾ ਨਾਲ, ਮਿਰਚ ਨਾਲ ਹਵਾ ਭਰ ਰਿਹਾ ਸੀ। ਬਹੁਤ ਹੀ ਸੋਹਣੀ ਕਲਾਕਾਰੀ ਆ। ਇੱਕ ਵਾਰ ਦੇਖ ਕੇ ਆਦਮੀ ਭੁਲੇਖਾ ਖਾ ਜਾਂਦਾ ਵੀ ਜਿੱਦਾਂ ਇਹ ਕੈਮਰੇ ਨਾਲ ਖਿੱਚੀ ਗਈ ਤਸਵੀਰ ਆ, ਕਿਉਂਕਿ 4K ਲੱਗਦੀ ਆ ਕੁਆਲਿਟੀ ਇਹਦੀ। ਦੇਖਣ ਨੂੰ ਬਹੁਤ ਹੀ ਮਨਮੋਹਿਤ ਕਰਦੀ ਆ। ਸੋ ਮੈਨੂੰ ਦੇਖਣ ਨੂੰ ਵਧੀਆ ਲੱਗੀ, ਸੋ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਤਾਂ ਜੋ ਤੁਸੀਂ ਇਹਨੂੰ ਗਾਹਾਂ ਤੋਂ ਗਾਹਾਂ ਸ਼ੇਅਰ ਕਰੋ, ਤਾਂ ਜੋ ਬੱਚਿਆਂ 'ਚ ਇੰਟਰਸਟ ਵੱਧ ਸਕੇ। ਬਦਾਮਾਂ ਨਾਲ ਦੇਖ ਲਓ ਗਊ ਮਾਤਾ ਬਣੀ ਹੋਈ। ਬਹੁਤ ਸੋਹਣੀ ਵੀਡੀਓ ਬਣਾਈ ਹੈ ਜਿਨ੍ਹਾਂ ਨੇ ਵੀ ਬਣਾਈ ਹੈ ਇਹ, ਪਹਿਲਾਂ ਫੋਟੋਆਂ ਖਿੱਚੀਆਂ ਨੇ। ਟਮਾਟਰ ਦੇਖ ਲਓ, ਸੋ ਜਿਹੜੇ ਵੀ ਮੇਰੇ ਭੈਣ ਭਾਈ ਦੇਖਦੇ ਹੋ, ਇਹਨੂੰ ਫੇਸਬੁੱਕ 'ਤੇ ਫੋਲੋ ਕਰ ਲਿਓ, YouTube 'ਤੇ ਸਬਸਕ੍ਰਾਈਬ ਕਰ ਲਿਓ। ਇੱਦਾਂ ਦੀਆਂ ਹੋਰ ਵੀਡੀਓ ਲੈ ਕੇ ਬਹੁਤ ਜਲਦੀ ਮਿਲਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ ਸਾਰੇ।